में जहां डेरा सच्चा सौदा प्रमुख संत गुरमीत राम रहीम सिंह जी इंसा पौधारोपण यहाँ पर कर रहे हैं, क्योंकि सभी लोगों का अपना तरीका होता है जश्न मनाने का, लेकिन यहाँ पर इनका अंदाज एकदम से अलग है। इनका मानना है कि अगर पृथ्वी को साफ सुथरा रखना है तो यहाँ पर सबसे पहले प्रकृति को बनाना होगा। यहाँ पर किस तरह से गुरुजी खुद यहाँ पर मिट्टी निकालते हैं और उसके बाद खुद वो पौधारोपण यहाँ पर करते हैं, क्योंकि अगर पृथ्वी को साफ सुथरा रखना है तो हरियाली।
ਸਤਿਗੁਰੂ ਤੇਰਾ ਹੀ ਆਸਰਾ।
रिकॉर्ड की बात करूं तो अब तक भी विश्व रिकॉर्ड यहाँ पर वो बना चुके हैं, क्योंकि एक दिन में लाखों करोड़ों की तादाद में पेड़ लगाना ये अपना आप में एक बड़ा रिकॉर्ड बनता हुआ नजर आता है। और अहम बात इसमें यह भी है कि हर साल जिस तरह से पौधारोपण किया जाता है, हर साल यहाँ पर खुद अपना ही रिकॉर्ड डेरा सच्चा सौदा के द्वारा भी तोड़ा जाता है। लेकिन देखने वाली बात यह भी होगी कि आज आखिरकार कितना और रिकॉर्ड बनता है और कितने पौधारोपण यहाँ पर किए जाते हैं। तस्वीरों में आप देख सकते हैं कि किस तरह से यहाँ पर पौधारोपण किया जा रहा है।
ਕੀ ਨਾਂ ਜੀ ਆਪਣਾ ਜੀ?
ਜੀਵਨ ਕੁਮਾਰ ਜੀ।
ਬਾਈ, ਅੱਜ ਜਿਹੜਾ ਪੌਦਾ ਰੋਪਣ ਕਰ ਰਹੇ ਹੋ, ਕਿਸ ਖੁਸ਼ੀ 'ਚ ਕਰ ਰਹੇ ਹੋ ਤੇ ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲਦੀ ਹੈ?
ਇਹ ਪ੍ਰੇਰਨਾ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜਿਨ੍ਹਾਂ ਦਾ ਪੰਦਰਾਂ ਅਗਸਤ ਦਾ ਜਨਮ ਦਿਨ ਹੁੰਦਾ। ਅੱਜ ਚੌਦਾਂ ਅਗਸਤ ਨੂੰ ਸਾਨੂੰ ਬੂਟੇ ਅਸੀਂ ਸਾਰੀ ਸਾਧ ਸੰਗਤ ਲਗਾ ਰਹੇ ਹਾਂ ਤੇ ਇਹ ਪ- ਪੌਦਾ ਰੋਪਣ ਮਹਾਂ ਅਭਿਆਨ ਚੱਲ ਰਿਹਾ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਤੇ ਬਲਾਕ ਧਰਮਕੋਟ ਅੱਜ ਬਹੁਤ ਹੀ ਧੂਮਧਾਮ ਨਾਲ ਇਹ ਬੂਟੇ ਲਾ ਰਹੇ ਹਾਂ। ਪਿਤਾ ਜੀ ਦਾ ਜਨਮ ਦਿਨ ਹਜ਼ੂਰ ਮਹਾਰਾਜ ਜੀ ਦਾ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦਾ ਅੱਜ ਬੂਟੇ ਲਾ ਕੇ ਜਨਮ ਦਿਨ ਮਨਾ ਰਹੇ ਹਾਂ, ਵਾਤਾਵਰਨ ਸ਼ੁੱਧ ਕਰਨ ਦਾ ਇਹੀ ਸਾਡਾ ਤੋਹਫਾ ਸਤਿਗੁਰੂ ਜੀ।
ਤੇ ਕਿੰਨੇ ਕੁ ਬੂਟੇ ਲੱਗ ਰਹੇ ਨੇ ਧਰਮਕੋਟ ਬਲਾਕ 'ਚ ਜੀ?
ਟੋਟਲ ਜੀ ਸਾਢੇ ਸੱਤ ਸੌ ਬੂਟਾ ਅਸੀਂ ਅੱਜ ਲਗਾਵਾਂਗੇ ਸਾਰੇ ਬਲਾਕ ਧਰਮਕੋਟ ਦੇ ਵਿੱਚ, ਔਰ ਬਾਕੀ ਜਿਹੜੇ ਨਾਲ ਲੱਗਦੇ ਬਲਾਕ ਆ ਸਾਡੇ, ਕੋਟ ਈਸੇ ਖਾਂ ਬਲਾਕ ਔਰ ਭਿੰਡਰ ਕਲਾਂ ਬਲਾਕ, ਉਹਨਾਂ ਦੇ ਵੱਖ- ਬੂਟੇ ਜਿਹੜੇ ਹੈ ਉਹ ਵੱਖ-ਵੱਖ ਹੈ ਜੀ। ਧੰਨ ਧੰਨ ਸਾਹਿਬ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਭਗਵਾਨ ਦਾਸ, ਪੰਦਰਾਂ ਮੈਂਬਰ।
ਅੱਜ ਬੜਾ ਤੁਸੀਂ ਮੁੜਕੋ ਮੁੜਕੀ ਤੇ ਪਸੀਨੋ ਪਸੀਨੇ ਹੋਏ ਆ, ਕੀ ਕਾਰਨ ਕੀ ਆ ਅੱਜ?
ਅੱਜ ਪੰਦਰਾਂ ਅਗਸਤ ਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦਾ ਜਨਮ ਦਿਨ ਆ। ਇਹ ਚੌਦਾਂ ਅ, ਅਗਸਤ ਨੂੰ ਅਸੀਂ ਪੌਦੇ ਲਾਉਣੇ ਆ ਜੀ। ਪਿਛਲੇ ਕਾਫੀ ਸਾਲਾਂ ਤੋਂ ਇਹ ਪੌਦੇ ਲੱਗ ਰਹੇ ਆ। ਇੱਕ ਦਿਨ ਦਾ ਨੱਬੇ ਲੱਖ ਤੋਂ ਪੌਦਾ ਲਾ ਕੇ ਵਿਸ਼ਵ ਰਿਕਾਰਡ ਬਣਾਇਆ ਗਿਆ। ਇੱਕ ਘੰਟੇ ਦਾ ਰਿਕਾਰਡ ਜਿਹੜਾ ਉੱਨੀ ਲੱਖ ਉੱਨੀ ਹਜ਼ਾਰ ਨੌ ਸੌ ਉੱਨੀ ਪੌਦੇ ਲਾ ਕੇ ਉਹਦਾ ਵੀ ਰਿਕਾਰਡ ਆ। ਇਹ ਆਪ-
ਹੋਰ ਸਰ?
ਹੋਰ ਸੰਸਥਾਵਾਂ ਵੀ ਬੂਟੇ ਲਾਉਂਦੀਆਂ, ਤੁਹਾਡੀ ਤੁਹਾਡੀ ਸੰਸਥਾ ਜਿਹੜੀ ਬੂਟੇ ਲਾਉਂਦੀ ਹੈ ਉਹਦੇ 'ਚ ਕੀ ਵੱਖਰਾ ਹੈ?
ਇਹਦੇ ਵਿੱਚ ਜਿਹੜੇ ਸਾਡੇ ਗੁਰੂ ਜੀ ਨੇ ਜਿਹੜੇ ਜਿਸ ਤਰ੍ਹਾਂ ਵਾਤਾਵਰਨ ਗੰਧਲਾ ਹੋ ਰਿਹਾ, ਉਸ ਨੂੰ ਪ੍ਰਦੂਸ਼ਣ ਨੂੰ ਖਤਮ ਕਰਨ ਵਾਸਤੇ ਸਾਡੇ ਗੁਰੂ ਜੀ ਨੇ ਇਹ ਮੁਹਿੰਮ ਛੇੜੀ ਵੀ ਆ। ਅੱਜ ਜਨ ਜਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਹੀਂ, ਦੇਸ਼ ਵਿਦੇਸ਼ ਦੇ ਵਿੱਚ ਸਾਡੀ ਸਾਧ ਸੰਗਤ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਝੰਡੇ ਥੱਲੇ ਇਹ ਸਾਰੇ ਸੇਵਾਦਾਰ ਅੱਜ ਪੌਦੇ ਲਾ ਰਹੇ ਆ ਜੀ।
ਇਹ ਕੋਈ ਤੁਹਾਡੇ ਗੁਰੂ ਜੀ ਜਿਹੜਾ ਹੈਗਾ ਕੋਈ ਲੋਕ ਵਿਖਾਵਾ ਕਰਨਾ ਚਾਹੁੰਦੇ ਆ?
ਦੇਖੋ ਜੀ, ਇਹ ਤਾਂ ਹਰ ਬਾਬ ਆਪਣੀ ਆਪਣੀ ਸੋਚ ਹੁੰਦੀ ਆ। ਜਿਹੜੇ ਸਾਡੇ ਗੁਰੂ ਜੀ ਆ, ਮਾਨਵਤਾ ਦੇ ਇੱਕ ਸੌ ਉਣਹੱਤਰ ਮਾਨਵਤਾ ਦੇ ਕੰਮ ਕਰਵਾ ਰਹੇ ਆ, ਜਿਸ ਤਰ੍ਹਾਂ ਵੇਸ਼ਵਾ ਨੂੰ ਬੇਟੀਆਂ ਬਣਾ ਕੇ ਉਹਨਾਂ ਦੀ ਸ਼ਾਦੀ ਕਰਨੀ, ਗਰੀਬ ਦਾ ਮਕਾਨ ਬਣਾ ਕੇ ਦੇਣਾ, ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ ਉਹਨਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਲੈ ਕੇ ਜਾਣਾ, ਬਲੱਡ ਦਾਨ ਕਰਨਾ, ਅੱਖਾਂ ਦਾਨ ਕਰਨਾ, ਮਰਨ ਤੋਂ ਬਾਅਦ ਸਰੀਰ ਦਾਨ ਕਰਨਾ, ਇਸ ਤਰ੍ਹਾਂ ਦੇ ਇੱਕ ਸੌ ਉਣਹੱਤਰ ਮਾਨਵਤਾ ਦੇ ਕੰਮ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਕਰਵਾ ਰਹੇ ਆ ਜੀ।
ਕੀ ਮਿਲਦਾ ਤੁਹਾਨੂੰ ਇਹ ਸੇਵਾ ਕਰਕੇ?
ਜੋ ਸਾਨੂੰ ਪੌਦੇ ਲਾਉਣ ਤੇ ਖੁਸ਼ੀ ਮਿਲਦੀ ਆ, ਉਹ ਉਸ ਦਾ ਵਰਣਨ ਅਸੀਂ ਬਾਹਰ ਨਹੀਂ ਦੱਸ ਸਕਦੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੋਂ ਅਸੀਂ ਸਾਨੂੰ ਇਹ ਪੰਦਰਾਂ ਅਗਸਤ ਦਾ ਦਿਨ ਪਹਿਲਾ ਦਿਨ ਹੁੰਦਾ ਤੇ ਇਹ ਲਾਸਟ ਤੀਹ ਤੱਕ ਅਸੀਂ ਇਹ ਪੌਦੇ ਲਾਉਣੇ ਆ, ਖੁਸ਼ੀਆਂ ਨੱਚ ਟੱਪ ਕੇ ਮਨਾ ਰਹੇ ਆ ਗੁਰੂ ਜੀ ਦਾ ਜਨਮ ਦਿਨ ਔਰ ਦੇਸ਼ ਆਜ਼ਾਦ ਸਾਡਾ ਹੋਇਆ ਪੰਦਰਾਂ ਅਗਸਤ ਨੂੰ ਉੱਨੀ ਸੌ ਸੰਤਾਲੀ ਨੂੰ, ਅਸੀਂ ਦੋਨੇ ਖੁਸ਼ੀਆਂ ਮਨਾ ਰਹੇ ਆ ਜੀ।
ਅੱਜ ਮੋਗੇ ਦੇ ਵਿੱਚ ਕਿੰਨੇ ਕੁ ਬੂਟੇ ਜਿਹੜਾ ਹੈਗਾ ਲਗਭਗ ਲੱਗਣਗੇ?
ਲਗਭਗ ਮੋਗੇ ਦੇ ਵਿੱਚ ਅੱਜ ਵੱਖ-ਵੱਖ ਥਾਵਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਤਕਰੀਬਨ ਦਸ ਹਜ਼ਾਰ ਤੋਂ ਉੱਤੇ ਪੌਦਾ ਲੱਗ ਰਿਹਾ ਜੀ।
ਇਹ ਇਕੱਲੇ ਲੱਗਣੇ ਹੀ ਆ, ਫੋਟੋ ਹੀ ਆਉਣੀ ਆ ਕਿ ਪਾਲਣਾ ਵੀ ਇਹਨਾਂ ਨੂੰ?
ਨਾ ਜੀ, ਬਿਲਕੁਲ ਨਹੀਂ, ਇਹ ਸਾਡੇ ਗੁਰੂ ਜੀ ਦੇ ਵਚਨ ਆ। ਜਿੰਨਾ ਚਿਰ ਪੌਦੇ ਨੂੰ ਪਾਲਣ ਪੋਸ਼ਣ ਕਰਕੇ, ਉਹਦੀ ਸਫ ਪਾਣੀ ਦੇ ਕੇ, ਉਹਦੀ ਸਫਾਈ ਕਰਕੇ ਦੋ ਤਿੰਨ ਸਾਲ ਦਾ ਹੋ ਨਹੀਂ ਜਾਂਦਾ, ਓਨਾ ਚਿਰ ਅਸੀਂ ਇਹਦਾ ਖਹਿੜਾ ਨਹੀਂ ਛੱਡਦੇ। ਬੱਚੇ ਦੀ ਤਰ੍ਹਾਂ ਇਹਨਾਂ ਨੂੰ ਪਾਲਦੇ ਹਾਂ ਜੀ।
ਸਾਡੀ ਅਸੀਂ ਗਰਾਊਂਡ ਜ਼ੀਰੋ ਤੋਂ ਦੁਬਾਰਾ ਫੇਰ ਇਸੇ ਜਗ੍ਹਾ ਤੇ ਆ ਕੇ ਚੈੱਕ ਕਰਨਾ ਕਿੰਨੇ ਬੂਟੇ ਚੱਲੇ ਆ ਤੁਹਾਡੇ, ਕਿੰਨੇ ਲਾਏ ਆ। ਬਾਕੀ ਜੋ ਇਹ ਪਲਾਟ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਆਓ ਜੀ ਤੁਹਾਨੂੰ ਮਿਲਾਉਣੇ ਆ ਦੂਸਰੇ ਜਿਨ੍ਹਾਂ ਦਾ ਇਹ ਪਲਾਟ ਹੈ। ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਅਗਰੂ ਸਰ।
ਹਾਂ, ਜਿਹੜੀ ਜ਼ਮੀਨ ਦੇ ਵਿੱਚ ਪੌਦੇ ਲਾਏ ਜਾ ਰਹੇ ਆ ਤੁਹਾਡੀ ਜ਼ਮੀਨ ਹੈ?
ਹਾਂਜੀ ਹਾਂਜੀ।
ਪਹਿਲਾਂ ਵੀ ਇੱਥੇ ਪੌਦੇ ਹੀ ਲੱਗੇ ਸੀਗੇ?
ਪਹਿਲਾਂ ਵੀ ਪੌਦੇ ਲੱਗੇ ਸੀ, ਪੌ ਪੌਦੇ ਵਿੱਚੋਂ ਕੱਟ ਕੇ ਲੈ ਗਿਆ ਕੋਈ, ਇਸ ਕਰਕੇ ਜਗ੍ਹਾ ਖਾਲੀ ਕਰਕੇ ਦੁਬਾਰਾ ਜਿਹੜੇ ਰਹਿੰਦੇ ਸੀ ਉਹ ਵਢਾ ਕੇ ਅਤੇ ਹੁਣ ਦੁਬਾਰਾ ਲੱਗੇ। ਪਹਿਲਾਂ ਲੱਗਿਆਂ ਨੂੰ ਬਾਰਾਂ ਸਾਲ ਹੋ ਗਏ ਆ, ਇਹਨਾਂ ਨੇ ਲਾਏ ਸੀਗੇ ਬਾਰਾਂ ਸਾਲ ਪਹਿਲਾਂ ਦਰੱਖਤ।
ਅੱਛਾ ਜੀ, ਤੇ ਕੀ ਇੱਥੇ ਫਸਲ ਵੀ ਹੁੰਦੀ ਹੈ ਕੋਈ?
ਨਹੀਂ ਜੀ, ਫਸਲ ਨਹੀਂ, ਪੌਦੇ ਹੀ ਲਾਏ ਆ ਜੀ।
ਇਕੱਲੇ ਪੌਦੇ ਹੀ ਲਾਏ ਆ।
ਹਾਂਜੀ,
ਅੱਜ ਲਗਭਗ ਕਿੰਨੇ ਗਿਣਤੀ ਦੇ ਵਿੱਚ ਪੌਦੇ ਲੱਗੇ ਹੋਣੇ ਆ?
ਤਕਰੀਬਨ ਇੱਕ ਸੌ ਪਚਾਸੀ ਪੌਦੇ ਲੱਗੇ ਜੀ।
ਇੱਕ ਸੌ ਪਚਾਸੀ ਪੌਦੇ। ਕੋਈ ਪੈਸੇ ਲਏ ਆ ਤੁਹਾਥੋਂ ਇਹਨਾਂ ਨੇ?
ਹਾਂ, ਨਹੀਂ ਜੀ।
ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਰਾਸ਼ੀ ਲਈ ਹੋਵੇ?
ਨਹੀਂ ਜੀ, ਕੋਈ ਨਹੀਂ ਜੀ।
ਬਿਲਕੁਲ ਫ੍ਰੀ ਚ ਲਾਏ ਆ।
ਹਾਂਜੀ ਹਾਂਜੀ।
ਕੀ ਇਹਨਾਂ ਨੇ ਵਾਅਦਾ ਕੀਤਾ ਹੈ ਜੋ ਡੇਰਾ ਸ਼ਰਧਾਲੂ ਆ ਵੀ ਅਸੀਂ ਇਹਨਾਂ ਨੂੰ ਪਾਲਾਂਗੇ ਵੀ ਜਾਂ ਪਾਣੀ ਵੀ ਲਾ ਕੇ ਜਾਏ?
ਹਾਂਜੀ, ਅੱਗੇ ਵੀ ਇਹਨਾਂ ਨੇ ਲਾਏ ਜੀ, ਸਾਡੇ ਹੋਰ ਜ਼ਮੀਨ 'ਤੇ ਵੀ ਲਾਏ ਜੀ, ਇਹ ਪਾਣੀ ਵੀ ਪਾਉਂਦੇ, ਸੇਵਾ ਕਰਦੇ ਜੀ।
ਕਿਸ ਦੀ ਖੁਸ਼ੀ ਦੇ ਵਿੱਚ ਇਹ ਪੌਦੇ ਲਾਏ ਜਾ ਰਹੇ ਆ ਅੱਜ?
ਇਹ ਇਨਸਾਨੀਅਤ ਨੂੰ ਮੁੱਖ ਮੰਨ ਕੇ ਜੀ, ਮਤਲਬ ਮਾਨਵਤਾ ਦੀ ਸੇਵਾ ਬਈ ਵਾਸਤੇ ਅਤੇ ਡੇਰੇ ਦੀ ਪ੍ਰੇਰਨਾ ਕਰਕੇ ਮਤਲਬ ਇਹ ਸੇਵਾ ਕਰਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਅਸੀਂ ਆਨੇ ਆ ਵੀ ਲੋਕਾਂ ਨੂੰ ਚੰਗੀ ਆਕਸੀਜਨ ਮਿਲੇ, ਵਾਤਾਵਰਨ ਜਿਹੜਾ ਹੈਗਾ ਗੰਧਲਾ ਹੋ ਰਿਹਾ ਉਸ ਤੋਂ ਬਚਾਅ ਹੋਵੇ ਔਰ ਸਾਰਿਆਂ ਨੂੰ ਸ਼ੁੱਧ ਤੇ ਤਾਜ਼ੀ ਜਿਹੜੀ ਹੈਗੀ ਆਕਸੀਜਨ ਮਿਲੇ।
ਹਾਂਜੀ,
ਸਾਡੀਆਂ ਵੀ ਸ਼ੁਭ ਇੱਛਾਵਾਂ ਨਾਲ ਇਹ ਬੂਟੇ ਤੁਸੀਂ ਲਾ ਰਹੇ ਹੋ ਜੀ, ਪਾਲਿਓ ਜ਼ਰੂਰ।
ਠੀਕ ਹੈ ਜੀ।
ਅਸੀਂ ਵੀ ਸਮੂਹ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ, ਜੋ ਤੁਹਾਨੂੰ ਸੁਣ ਰਹੇ ਆ ਘਰਾਂ ਦੇ ਵਿੱਚ, ਉਹ ਵੀ ਜਿੰਨੇ ਵੀ ਬੂਟੇ ਲਾਉਣ, ਇਕੱਲੇ ਸੈਲਫੀ ਤੱਕ ਜਾਂ ਇਕੱਲੀਆਂ ਵੀਡੀਓ ਤੱਕ ਹੀ ਸੀਮਤ ਨਾ ਰਹਿਣ, ਉਹ ਉਹਨਾਂ ਬੂਟਿਆਂ ਨੂੰ ਪਾਲਣ ਵੀ। ਬਹੁਤ ਬਹੁਤ ਮਿਹਰਬਾਨੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਨਾਰਾ ਲਾਓ ਉੱਚੀ ਦੇਣਾ ਸਾਰੇ ਜਣੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨੈਂਸੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੋਗੇ ਦੀ।
ਬਲਾਕ ਕਿਹੜਾ ਤੁਹਾਡਾ?
ਮੋਗਾ ਜੀ।
ਅੱਜ ਅਸੀਂ ਦੇਖ ਰਹੇ ਹਾਂ ਬੜੇ ਖੁਸ਼ ਨਜ਼ਰ ਆ ਰਹੇ ਹੋ, ਵਰਦੀ ਪਾਈ ਹੈ ਤੁਹਾਡੇ, ਕਿਸ ਚੀਜ਼ ਦੀ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੇ ਜਨਮ ਉਤਸਵ ਤੇ ਬੂਟੇ ਲਾ ਰਹੇ ਹਾਂ। ਇਹ ਸਭ ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਸੰਭਵ ਹੈ।
ਕਿੰਨੇ ਬੂਟੇ ਲਾਏ ਅੱਜ ਤੁਸੀਂ ਇੱਥੇ?
ਲਗਭਗ ਸੌ ਦੇ ਤਕਰੀਬਨ।
ਤੇ ਕੀ ਇਹ ਇਕੱਲੀਆਂ ਫੋਟੋ ਹੀ ਖਿੱਚ ਕੇ ਜਾਓਗੇ ਜਾਂ ਵੀਡੀਓ ਬਣਾਓਗੇ ਕਿ ਪਾਲੋਗੇ ਵੀ ਬਾਅਦ ਦੇ ਵਿੱਚ?
ਇਹਨਾਂ ਨੂੰ ਅਸੀਂ ਬਾਅਦ ਵਿੱਚ ਪਾਣੀ ਵੀ ਦੇਣ ਆਵਾਂਗੇ, ਪਾਲਾਂਗੇ, ਪੂਰੀ ਇਹਨਾਂ ਦੀ ਦੇਖਭਾਲ ਕਰਾਂਗੇ।
ਕੀ ਖੁਸ਼ੀ ਮਿਲਦੀ ਹੈ ਤੁਹਾਨੂੰ ਇਹ ਸੇਵਾ ਕਰਕੇ?
ਸਾਨੂੰ ਇਹ ਸੇਵਾ ਕਰਕੇ ਬਹੁਤ ਖੁਸ਼ੀ ਮਿਲਦੀ ਹੈ, ਕਿਉਂਕਿ ਸਾਡੇ ਗੁਰੂ ਜੀ ਨੇ ਸਾਨੂੰ ਇਹੀ ਸਿਖਾਇਆ ਹੈ ਕਿ ਸੇਵਾ ਉਹ ਹੁੰਦੀ ਹੈ ਜੋ ਸਾਰਿਆਂ ਦੀ ਭਲਾਈ ਲਈ ਕੀਤੀ ਜਾਵੇ।
ਇਕੱਲੇ ਬੂਟੇ ਹੀ ਲਾਉਣੇ ਤੁਸੀਂ ਕਿ ਹੋਰ ਵੀ ਸੇਵਾ ਕਰਦੇ ਹੋ?
ਹੋਰ ਵੀ ਅਸੀਂ ਬਹੁਤ ਤਰ੍ਹਾਂ ਦੀ ਸੇਵਾ ਕਰਦੇ ਹਾਂ, ਜਿਵੇਂ ਕਿ ਸਾਡੇ ਗੁਰੂ ਜੀ ਦੀ ਪ੍ਰੇਰਨਾ ਨਾਲ ਅਸੀਂ ਖੂਨਦਾਨ ਕਰਦੇ ਹਾਂ, ਜ਼ਰੂਰਤਮੰਦਾਂ ਨੂੰ ਰਾਸ਼ਨ ਦਾਨ ਕਰਦੇ ਹਾਂ, ਕਿਡਨੀ ਦਾਨ ਕਰਦੇ ਹਾਂ, ਸਰੀਰ ਦਾਨ ਕਰਦੇ ਹਾਂ। ਇੱਦਾਂ ਦੇ ਇੱਕ ਸੌ ਚੌਂਹਠ ਮਾਨਵਤਾ ਭਲਾਈ ਦੇ ਕੰਮ ਕੀ ਡੇਰਾ ਸੱਚਾ ਸੌਦਾ ਵੱਲੋਂ ਕੀਤੇ ਜਾਂਦੇ ਨੇ।
ਆਮ ਤੌਰ ਤੇ ਕਿਹਾ ਜਾਂਦਾ ਵੀ ਅੰਧ ਭਗਤ ਹੈ ਔਰ ਡੇਰੇ ਵਾਲੇ ਲਕੀਰ ਦੇ ਫਕੀਰ ਹੈ, ਤੁਸੀਂ ਕਿੰਨਾ ਪੜ੍ਹੇ ਲਿਖੇ ਹੋ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, I T I ਦਾ ਮੇਰਾ ਡਿਪਲੋਮਾ ਕੀਤਾ ਹੋਇਆ ਵਾ।
ਯਾਨੀ ਕਿ ਪੜ੍ਹੇ ਲਿਖੇ ਕਹਿ ਸਕਦੇ ਹਾਂ ਜੇਕਰ ਗ੍ਰੈਜੂਏਟ ਹੋ ਤਾਂ ਤੁਸੀਂ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਇਹ ਪੌਦੇ ਲਾ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਮਿਲੀ ਅੱਜ?
ਇਹ ਪੌਦੇ ਲਾ ਕੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ ਹੈ।
ਹੋਰ ਤੁਹਾਡੇ ਨਾਲ ਕੌਣ ਕੌਣ ਆਏ ਹੈਗੇ ਆ ਤੁਹਾਡੇ ਪਰਿਵਾਰਕ ਮੈਂਬਰ?
ਹਾਂਜੀ, ਮੇਰੇ ਫਾਦਰ ਸਾਹਿਬ ਵੀ ਆਏ ਨੇ, ਬਾਕੀ ਸਾਡੇ ਹੋਰ ਗਲੀ ਗੁਆਂਢ 'ਚੋਂ ਵੀ ਭੈਣਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ।
ਜੋ ਤੁਹਾਡੇ ਨਾਲ ਦੀਆਂ ਭੈਣਾਂ ਤੁਹਾਨੂੰ ਘਰਾਂ 'ਚ ਸੁਣਨਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੁਧੀਰ।
ਕਿਉਂਕਿ ਹਰੇਕ ਦਾ ਬਰਥਡੇ ਆਉਂਦਾ ਹੈ, ਹਰੇਕ ਦੀ ਐਨੀਵਰਸਰੀ ਆਉਂਦੀ ਹੈ, ਜਾਂ ਕੋਈ ਵੀ ਆਪਾਂ ਚੰਗਾ ਕੰਮ ਕਰਦੇ ਹਾਂ, ਉਹਦੇ ਤੇ ਕੀ ਕਰਨਾ ਚਾਹੀਦਾ ਆਪਾਂ ਨੂੰ ਵਾਤਾਵਰਨ ਨੂੰ ਬਚਾਉਣ ਵਾਸਤੇ?
ਸਭ ਨੂੰ ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਰੇ ਆਪਣੇ ਸਪੈਸ਼ਲ ਦਿਨ ਨੂੰ, ਚਾਹੇ ਉਹ ਤੁਹਾਡਾ ਜਨਮ ਦਿਨ ਹੈ ਜਾਂ ਕੋਈ ਵੀ ਖਾਸ ਦਿਨ, ਉਹਨੂੰ ਬੂਟੇ ਲਾ ਕੇ ਜਾਂ ਕੋਈ ਵੀ ਚੰਗਾ ਕੰਮ ਕਰਕੇ ਮਨਾਇਆ ਜਾਵੇ, ਤਾਂ ਕਿ ਉਹ ਸਮਾਜ ਦੇ ਵੀ ਕੰਮ ਆ ਸਕੇ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਨਾਲ ਹੈ ਜੀ। ਜਿਹੜੇ ਬੂਟੇ ਤੁਸੀਂ ਲਾਏ ਆ ਇਹਨਾਂ ਨੂੰ ਪਾਲਿਓ ਜ਼ਰੂਰ, ਕਿਉਂਕਿ ਅਸੀਂ ਗਰਾਊਂਡ ਜ਼ੀਰੋ ਤੋਂ ਦੁਬਾਰਾ ਫੇਰ ਲਗਭਗ ਛੇ ਮਹੀਨੇ ਬਾਅਦ ਇਸੇ ਜਗ੍ਹਾ ਤੇ ਆ ਕੇ ਤੁਹਾਡੀ ਇੰਟਰਵਿਊ ਕਰਾਂਗੇ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਦੁਬਾਰਾ ਭੈਣ ਜੀ, ਕੀ ਨਾਮ ਤੁਹਾਡਾ?
ਰਾਧਾ ਇੰਸਾ।
ਰਾਧਾ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੋਗਾ ਜੀ।
ਅੱਜ ਤੁਸੀਂ ਜੋ ਵਰਦੀ ਪਾਈ ਹੈ, ਕਿਉਂ ਪਾਈ ਹੈ?
ਇਹ ਪਿਤਾ ਜੀ ਦਾ ਜਨਮ ਦਿਨ ਆ, ਇਸ ਕਰਕੇ ਸਾਡੇ ਚੌਦਾਂ ਨੂੰ ਪੌਦੇ ਲੱਗਦੇ, ਅਸੀਂ ਪੌਦਾ ਰੋਪਣ ਕਰਨਾ ਹੈ।
ਜਿਹੜਾ ਜਨਮ ਦਿਨ ਤੁਸੀਂ ਵਰਦੀ ਪਾ ਕੇ ਮਨਾਉਂਦੇ ਹੋ?
ਹਾਂਜੀ, ਪੌਦੇ ਅਸੀਂ ਵਰਦੀ ਪਾ ਕੇ ਲਗਾਈਦੇ।
ਠੀਕ ਹੈ।
ਕੋਈ ਵੀ ਮਾਨਵਤਾ ਭਲਾਈ ਦੇ ਕੰਮ ਆ, ਅਸੀਂ ਵਰਦੀ ਪਾ ਕੇ ਹੀ ਕਰੀਦੇ।
ਜੋ ਭੈਣਾਂ ਘਰਾਂ ਦੇ ਵਿੱਚ ਬੈਠੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਮੈਸੇਜ ਦੇਣਾ ਹੈ ਕਿ ਜਿਵੇਂ ਸਾਲਗਿਰਾ ਆਉਂਦੀ ਆ, ਜਨਮ ਦਿਨ ਆਉਂਦਾ, ਪੌਦੇ ਲਾਓ, ਆਉਣ ਵਾਲੀ ਪੀੜ੍ਹੀ ਦੇ ਪੌਦੇ ਕੰਮ ਆਉਣਗੇ। ਜਿਵੇਂ ਕਰੋਨਾ ਆਇਆ ਸੀ, ਕਿੰਨਾ ਹਵਾ ਤੋਂ ਆਪਾਂ ਬਹੁਤ ਹੋਏ ਆ। ਇਹ ਮੈਸੇਜ ਆ ਕਿ ਵੱਧ ਤੋਂ ਵੱਧ ਪੌਦੇ ਲੱਗਣ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨਾ ਇੰਸਾ।
ਕ੍ਰਿਸ਼ਨਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਬਲਾਕ ਤੋਂ ਜੀ।
ਅੱਜ ਜੋ ਵਰਦੀ ਪਾਈ ਹੈ, ਕਿਹੜੀ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਸੇਵਾ ਬੂ- ਬੂਟੇ ਪਾਉਣ ਦੀ ਸੇਵਾ ਕਰ ਰਹੇ ਹਾਂ ਜੀ, ਬੂਟੇ ਲਾਉਣ ਦੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸੇਵਾ ਜਿਹੜੀ ਹੈਗੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਕਰਦੇ ਆ?
ਹੋਰ ਅਸੀਂ ਖੂਨਦਾਨ, ਬਲ- ਸਰੀਰ ਦਾਨ, ਕਿਡਨੀ ਕਿਡਨੀ ਦਾਨ।
ਇਹ ਕਿੱਥੋਂ ਮਿਲਦੀ ਹੈ ਸਿੱਖਿਆ ਤੁਹਾਨੂੰ?
ਇਹ ਸਿੱਖਿਆ ਸਾਨੂੰ ਗੁਰੂ ਜੀ ਤੋਂ ਮਿਲਦੀ ਹੈ ਜੀ। ਉਹਨਾਂ ਦੀ ਪ੍ਰੇਰਨਾ 'ਤੇ ਅਸੀਂ ਚੱਲਦੇ ਹਾਂ।
ਚਲੋ ਸਾਡੀਆਂ ਠੀਕ ਹੈ ਜੀ, ਇਸੇ ਤਰ੍ਹਾਂ ਸੇਵਾ ਕਰਦੇ ਰਹੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ।
ਹਾਂਜੀ।
ਜੀ, ਕੀ ਨਾਮ ਤੁਹਾਡਾ?
ਜਗਜੀਤ ਕੌਰ ਇੰਸਾ।
ਜਗਜੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੋਗਾ ਜ਼ਿਲ੍ਹਾ।
ਬਲਾਕ ਕਿਹੜਾ ਤੁਹਾਡਾ?
ਮੋਗਾ।
ਬਲਾਕ ਵੀ ਮੋਗਾ ਹੀ ਹੈ।
ਹਾਂਜੀ।
ਅੱਜ ਮੋਗਾ ਦਾ ਤੁਸੀਂ ਘੱਲ ਕਲਾਂ ਪਿੰਡ ਦੇ ਵਿੱਚ ਮੌਜੂਦ ਹੋ ਔਰ ਇੱਥੇ ਪੌਦੇ ਲਾਏ ਆ, ਮੁੜ ਤੋਂ ਮੁੜਕੀ ਆ, ਕਿੰਨਾ ਕੁ ਤੁਹਾਨੂੰ ਨਜ਼ਾਰਾ ਆ ਰਿਹਾ ਇਹ ਸੇਵਾ ਕਰਕੇ?
ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਪੌਦੇ ਲਾ ਕੇ। ਸਾਰੀ ਜੋ ਵੀ ਸਤਿਗੁਰ ਸਾਨੂੰ ਪ੍ਰੇਰਨਾ ਦਿੰਦਾ, ਸਾਨੂੰ ਸਾਰੇ ਹੀ ਉਹਨਾਂ ਦੇ ਪ੍ਰੇਰਨਾ 'ਤੇ ਚੱਲ ਕੇ ਬਹੁਤ ਖੁਸ਼ੀ ਮਿਲਦੀ ਹੈ।
ਕਿਹੜੀ ਕਿਹੜੀ ਪ੍ਰੇਰਨਾ ਹੋਰ ਗੁਰੂ ਜੀ ਦਿੰਦੇ ਤੁਹਾਨੂੰ?
ਸਾਨੂੰ ਬਲੱਡ ਦਾਨ ਕਰਨ ਦੀ ਪ੍ਰੇਰਨਾ ਦਿੰਦੇ ਆ, ਗਰੀਬਾਂ ਨੂੰ ਮਕਾਨ ਬਣਾ ਕੇ ਦੇਣ ਦੀ ਪ੍ਰੇਰਨਾ ਦਿੰਦੇ ਆ, ਬਾਕੀ ਪੌਦੇ ਲਾਉਣ ਦੀ ਪ੍ਰੇਰਨਾ ਦਿੰਦੇ ਆ। ਬਹੁਤ ਸਾਰੇ ਕੰਮ ਆ ਸਾਡੇ ਮਾਨਵਤਾ ਭਲਾਈ ਦੇ, ਅਣਗਿਣਤ ਕੰਮ ਆ।
ਕੱਲ੍ਹ ਤੁਹਾਡੇ ਗੁਰੂ ਜੀ ਇੱਕੀ ਦਿਨਾਂ ਦੀ ਪੇਰੋਲ ਤੇ ਆਏ ਆ, ਕਿੰਨੀ ਖੁਸ਼ੀ ਹੋਈ ਆ ਤੁਹਾਨੂੰ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਜੋ ਬਿਆਨ ਨਹੀਂ ਕੀਤੀ ਜਾ ਸਕਦੀ।
ਸਾਡੀਆਂ ਵੀ ਸ਼ੁਭ ਇੱਛਾਵਾਂ ਨਾਲ ਆ ਜੀ ਤੁਹਾਡੇ, ਬਹੁਤ ਬਹੁਤ ਮਿਹਰਬਾਨੀ।
ਹਾਂਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕਮਲੇਸ਼ ਰਾਣੀ।
ਕਮਲੇਸ਼ ਜੀ, ਤੁਸੀਂ ਜੋ ਟੋਪੀ ਲਈ ਹੈਗੀ ਆ, ਇਹ ਵਰਦੀ ਪਾਈ ਹੈਗੀ ਆ, ਕਿੰਨੀ ਕੁ ਖੁਸ਼ੀ ਮਿਲਦੀ ਹੈ ਇਹ?
ਬਹੁਤ ਖੁਸ਼ੀ ਮਿਲੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਮਿਲੀ।
ਕਿੰਨੀ, ਵੈਸੇ ਤਾਂ ਉਮਰ ਪੁੱਛਣੀ ਨਹੀਂ ਚਾਹੀਦੀ ਕਹਿੰਦੇ ਹੁੰਦੇ ਲੇਡੀਜ਼ ਨੂੰ, ਬਾਹਠ ਸਾਲ ਦੀ ਉਮਰ ਦੇ ਵਿੱਚ ਤੁਸੀਂ ਨੌਜਵਾਨਾਂ ਤੋਂ ਵੱਧ ਕੰਮ ਕਰ ਰਹੇ ਹੋ।
ਮੇਰੀ ਉਮਰ ਜੀ ਬਾਹਠ ਸਾਲ ਆ। ਹਾਂਜੀ। ਸਾਡੀ ਪਿਤਾ ਜੀ ਦੀ ਪਿਤਾ ਪਿਤਾ ਜੀ ਦਾ ਆਸ਼ੀਰਵਾਦ ਆ ਜੀ, ਉਹ ਚੌਵੀ ਘੰਟੇ ਨਾਲ ਆ ਤੇ ਚੌਵੀ ਘੰਟੇ ਅਸੀਂ ਜਵਾਨ ਹੀ ਰਹਿੰਦੇ ਹਾਂ, ਜਵਾਨ ਹੀ, ਪਿਤਾ ਜੀ ਦੇ ਆਸ਼ੀਰਵਾਦ ਨਾਲ ਜਵਾਨ ਹੀ ਆ ਜੀ।
ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ, ਇਸੇ ਤਰ੍ਹਾਂ ਤੁਸੀਂ ਜਵਾਨ ਰਹਿ ਕੇ ਸੇਵਾ ਕਰਦੇ ਰਹੋ ਦੇਸ਼ ਦੀ।
ਹਾਂ। ਇਹਦੇ।
ਬਹੁਤ ਬਹੁਤ ਧੰਨਵਾਦ। ਭੈਣ ਜੀ, ਕੀ ਨਾਮ ਤੁਹਾਡਾ?
ਸ਼ਕੁੰਤਲਾ ਰਾਣੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਦੇ ਰਹਿਣ ਵਾਲੇ ਹਾਂ ਜੀ।
ਤੁਹਾਡੀ ਕਿੰਨੀ ਏਜ ਹੈਗੀ ਹੈ ਜੀ?
ਸੱਠ ਸਾਲ ਦੀ ਹੈ ਜੀ।
ਪੜ੍ਹੇ ਲਿਖੇ ਕਿੰਨਾ ਤੁਸੀਂ?
ਅਨਪੜ੍ਹ ਹਾਂ ਜੀ।
ਅਨਪੜ੍ਹ ਹੋ, ਫਿਰ ਵੀ ਅੱਜ ਤੁਸੀਂ ਬਾਹਠ ਸਾਲ ਦੀ ਉਮਰ ਤੋਂ ਬਾਅਦ ਵੀ ਜਿਹੜਾ ਹੈਗਾ ਉਹ ਸੇਵਾ ਕਰ ਰਹੇ ਹੋ, ਕਿੰਨੀ ਕੁ ਖੁਸ਼ੀ ਮਿਲ ਰਹੀ ਹੈ ਤੁਹਾਨੂੰ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ।
ਇਹ ਪ੍ਰੇਰਨਾ ਕਿੱਥੋਂ ਮਿਲੀ ਹੈ ਤੁਹਾਨੂੰ?
ਸੱਚੇ ਸਤ ਸਤਿਗੁਰ ਕੋਲੋਂ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡੇਰੇ ਦੇ ਨਾਲ ਜੁੜਿਆ ਨੂੰ?
ਸਾਨੂੰ ਵੀਹ ਸਾਲ ਹੋ ਗਏ ਜੀ।
ਭੈਣ ਜੀ, ਤੁਹਾਡਾ ਕੀ ਨਾਮ ਹੈ?
ਅਨੀਤਾ ਇੰਸਾ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸ।
ਅੱਜ ਤੁਸੀਂ ਵੀ ਜਿਹੜਾ ਹੈਗਾ ਸੇਵਾ ਕਰ ਰਹੇ ਹੋ ਜੀ, ਕਿੰਨੀ ਕੁ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਨਜ਼ਾਰਾ ਆ ਰਿਹਾ ਹੈ?
ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਤਾਂ ਇਹ ਵਾ ਜੋ ਅਸੀਂ ਮਤਲਬ ਬੂਟੇ ਦਾ ਕੰਮ ਕਰ ਰਹੇ ਹਾਂ, ਲਾ ਰਹੇ, ਜਾਂ ਮਤਲਬ ਪਿਤਾ ਜੀ ਦਾ ਜਨਮ ਦਿਨ ਮਨਾਉਣਾ, ਪਿਤਾ ਜੀ ਆ ਗਏ ਇੱਕੀ ਦਿਨ ਦੀ ਪਰੋਲ 'ਤੇ, ਉਹਦੇ ਨਾਲ ਸਾਨੂੰ ਉਦੋਂ ਵੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਵੀ ਅਸੀਂ ਉਹਨਾਂ ਨਾਲ ਮਨਾ ਰਹੇ ਹਾਂ ਜਨਮ ਦਿਨ।
ਜੋ ਇੱਕੀ ਦਿਨ ਦੀ ਪੇਰੋਲ ਤੇ ਗੁਰੂ ਜੀ ਆਏ ਆ, ਹੁਣ ਉਸੇ ਕਰਕੇ ਤੁਸੀਂ ਮਨਾ ਰਹੇ ਹੋ ਕਿ ਜਦੋਂ ਗੁਰੂ ਜੀ ਨਹੀਂ ਹੁੰਦੇ ਤੁਹਾਡੇ ਕੋਲ ਉਦੋਂ ਵੀ?
ਨਹੀਂ, ਅਸੀਂ ਉਦੋਂ ਵੀ ਮਨਾਉਂਦੇ ਹਾਂ, ਪਰ ਹੁਣ ਉਹ ਜ਼ਿਆਦਾ ਡਬਲ ਖੁਸ਼ੀ ਹੋ ਗਈ ਸਾਡੀ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ, ਇਸੇ ਤਰ੍ਹਾਂ ਸੇਵਾ ਕਰਦੇ ਰਹੋ।
ਧੰਨ ਧੰਨ ਸਤਿਗੁਰੂ ਤੇਰੇ ਆਸ।
ਸਤਿਗੁਰੂ ਤੇਰੇ ਆਸਰਾ।
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਇੰਸਾ।
ਤੁਹਾਡੀ ਕੁਆਲੀਫਿਕੇਸ਼ਨ ਦੱਸ ਦਿਓ ਜੀ।
ਸਰ, ਮੈਂ ਮਾਸਟਰਸ ਕੀਤੀ ਹੋਈ ਆ, teacher as as a professor school 'ਚ।
ਕਿਆ ਬਾਤ ਹੈ ਜੀ, ਐਜ਼ ਏ ਟੀਚਰ ਤੁਸੀਂ ਸੇਵਾ ਕਰ ਰਹੇ ਹੋ ਔਰ ਅੱਜ ਉਧਰੋਂ ਦੇਸ਼ ਦੀ ਸੇਵਾ ਵੀ ਕਰ ਰਹੇ ਹੋ, ਕਿੰਨਾ ਕੁ ਤੁਹਾਨੂੰ ਮਜ਼ਾ ਆ ਰਿਹਾ ਹੈ?
ਸਰ, ਇਸ ਇਸ ਚੀਜ਼ ਸਾਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਕਿਉਂਕਿ ਅਸੀਂ ਅਸੀਂ ਪੌਦਾ ਰੋਪਣ ਕਰਕੇ ਗੁਰੂ ਜੀ ਨੂੰ ਗਿਫਟ ਦਿੰਦੇ ਹਾਂ। ਮਤਲਬ ਉਹ ਉਹਨਾਂ ਦਾ ਬਰਥਡੇ ਹੁੰਦਾ ਪੰਦਰਾਂ ਅਗਸਤ ਨੂੰ, ਉਹਨਾਂ ਨੂੰ ਅਸੀਂ as a as a gift ਦਿੰਦੇ ਹਾਂ ਵੀ ਐਨਵਾਇਰਮੈਂਟ ਨੂੰ ਵੀ ਗਿਫਟ ਹੁੰਦਾ ਅਤੇ ਉਹਨਾਂ ਨੂੰ ਵੀ ਗਿਫਟ ਹੁੰਦਾ, ਕਿਉਂਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਇਹ ਚੀਜ਼ ਪਸੰਦ ਆ ਕਿ ਅਸੀਂ ਪੌਦਾ ਲਾ ਕੇ ਜਾਂ ਐਨਵਾਇਰਮੈਂਟ ਨੂੰ ਕੋਈ ਗਿਫਟ ਦੇ ਕੇ ਉਹਨਾਂ ਨੂੰ ਗਿਫਟ ਦੇਈਏ।
ਡੇਰੇ ਦੇ ਨਾਲ ਜੁੜ ਕੇ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਕੀ ਫਾਇਦਾ ਹੋਇਆ?
ਫਾਇਦਾ ਇਹ ਫਾਇਦਾ ਅਸੀਂ ਇੱਕ ਮਿੰਟ 'ਚ ਬਿਆਨ ਹੀ ਨਹੀਂ ਕਰ ਸਕਦੇ, ਜੋ ਖੁਸ਼ੀ ਸਾਨੂੰ ਮਿਲਦੀ ਆ, ਜੋ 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 ਉਹਨਾਂ ਦਾ ਦਿੱਤਾ ਹੋਇਆ ਸਾਨੂੰ, ਅਸੀਂ ਇੱਕ ਮਿੰਟ 'ਚ ਬਿਆਨ ਹੀ ਨਹੀਂ ਕਰ ਸਕਦੇ ਜਮਾਂ ਵੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।